ਚੌਂਕ ਤੋਂ ਲਾਡੂ ਵਾਲੀ ਰੋਡ ਦੇ ਉੱਤੇ ਗੁਰਦੁਆਰਾ ਰਵਿਦਾਸ ਮਹਾਰਾਜ ਜੀ ਦੇ ਸਾਹਮਣੇ ਸਾਡੇ ਵੀਰ ਸਰਦਾਰ ਜਰਨੈਲ ਸਿੰਘ ਜੀ ਗੁਰਮੁਖ ਪਿਆਰੇ ਅੰਮ੍ਰਿਤਧਾਰੀ ਸਿੰਘ ਵੱਲੋਂ ਖਾਲਸਾ ਐਨਰਜੀ ਡਰਿੰਕ ਤੌਰ ਦੇ ਉੱਤੇ ਸ਼ਰਦਾਈ ਵਗੈਰਾ ਬਣਾ ਕੇ ਘੋਟ ਕੇ ਵੀਰਾਂ ਭੈਣਾਂ ਭਰਾਵਾਂ ਨੂੰ ਪਿਆਈ ਜਾ ਰਹੀ ਹੈ, ਜਿਸ ਨਾਲ ਸਰੀਰ ਦੇ ਹਜ਼ਾਰਾਂ ਜਿਹੜੇ ਰੋਗ ਨੇ ਦੂਰ ਹੁੰਦੇ ਨੇ। ਤੋ ਸਾਰੇ ਪੰਜਾਬ ਵਾਸੀਆਂ ਨੂੰ ਇਹੀ ਦੱਸਣਾ ਚਾਹੁੰਦਾ ਕਿ ਪਹਿਲੇ ਸਮੇਂ ਵਿੱਚ ਵੀ ਆਪਣੇ ਵੀਰ ਭਰਾ ਆਪਣੀ ਸਿਹਤ ਨੂੰ ਤਰੋ ਤਾਜ਼ਾ ਰੱਖਣ ਲਈ ਸ਼ਰਦਾਈ ਵਗੈਰਾ, ਜਿਸ ਵਿੱਚ ਬਦਾਮ ਪੈਂਦੇ ਨੇ, ਖਸਖਸ, ਮਗਜ਼ ਔਰ ਦੇਸੀ ਖੰਡ ਵਗੈਰਾ ਪਾ ਕੇ ਔਰ ਇਹ ਕਲਾਸ ਦੀ ਚੀਜ਼ ਕੁਆਲਿਟੀ ਦੇ ਤੌਰ ਦੇ ਉੱਤੇ ਪਿਆਈ ਜਾ ਰਹੀ ਆ। ਮਹਾਰਾਜ ਇਹਨਾਂ ਦੇ ਜੋ ਕਾਰਜ ਸ਼ੁਰੂ ਕੀਤਾ ਇਹਨਾਂ ਨੇ ਚੜ੍ਹਦੀ ਕਲਾ ਦੇ ਵਿੱਚ ਇਸੇ ਤਰ੍ਹਾਂ ਇਸੇ ਤਰ੍ਹਾਂ ਸੰਗਤਾਂ ਦੀ ਸੇਵਾ ਕਰਦੇ ਰਹਿਣ ਔਰ ਮਹਾਰਾਜ ਇਹਨਾਂ ਦੇ ਕਾਰਜ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।